ਮਾਰੂ ਸੋਲਹੇ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋ ਦੀਸੈ ਸੋ ਏਕੋ ਤੂ ਹੈ, ਬਾਣੀ ਤੇਰੀ ਸ਼ਰਵਣ ਸੁਣੀਐ। ਦੂਜੀ ਅਵਰ ਨ ਜਾਪ ਸਕਾਈ, ਸਗਲ ਤੁਮਾਰੀ ਸਗਲ ਤੁਮਾਰੀ ਧਾਰਣਾ। ਆਪ ਚਤਾਰੇ ਆਪਣਾ ਕੀਆ, ਆਪੇ ਆਪ ਆਪ ਪ੍ਰਭ ਥੀਆ। ਆਪ ਉਪਾਏ ਰਚਿਓਨ ਪਸਾਰਾ, ਆਪੇ ਘਟ ਘਟ ਸਾਰਣਾ। ਇੱਕ ਉਪਾਏ ਵੱਡ ਦਰਬਾਰੀ, ਇੱਕ ਉਦਾਸੀ ਇੱਕ ਘਰ ਵਾਰੀ।
ਘਰ ਬਾਰੀ ਇਕੱਠਾ ਪਾਠ ਹੈ। ਇੱਕ ਉਦਾਸੀ ਇੱਕ ਘਰ ਬਾਰੀ।
ਇੱਕ ਭੂਖੇ ਇੱਕ ਤ੍ਰਿਪਤ ਅਗਾਏ, ਸਭ ਸੈ ਤੇਰਾ ਪਾਰਣਾ। ਆਪੇ ਸਤ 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 ਸਾਚਾ, ਓਤ ਪੋਤ ਭਗਤਨ ਸੰਗ ਰਾਚਾ। ਆਪੇ ਗੁਪਤ ਆਪੇ ਹੈ ਪ੍ਰਗਟ, ਆਪਣਾ ਆਪ ਪਸਾਰਣਾ। ਸਦਾ ਸਦਾ ਸਾਧ ਹੋਵਣ ਹਾਰਾ, ਊਚਾ ਅਗਮ ਅਥਾਹੁ ਅਪਾਰਾ।
ਹਾਂ, ਉੱਚਾ ਇੱਥੇ ਵਿਸਰਾਮ ਲਾਉਣਾ ਹੈ। ਅਗਮ ਅਥਾਹੁ ਅਪਾਰਾ।
ਊਣੇ ਭਰੇ ਭਰੇ ਭਰ ਊਣੇ,
ਹਾਂ, ਊਣੇ ਭਰੇ ਭਰੇ ਭਰ ਊਣੇ, ਇੱਥੇ ਵਿਸਰਾਮ ਹੈ।
ਇਹ ਚਲਤ ਸੁਆਮੀ ਕੇ ਕਾਰਣਾ। ਮੁਖ ਸਾਲਾਹੀ ਸੱਚੇ ਸਾਹਾ,
ਮੁਖ ਸਾਲਾਹੀ ਸੱਚੇ ਸਾਹਾ।
ਨੈਣੀ ਪੇਖਾ ਅਗਮ ਅਥਾਹਾ। ਕਰਨੀ ਸੁਣ ਸੁਣ
ਕਰਨੀ ਨਾਣਾ ਨਹੀਂ ਹੈ, ਕਰਨੀ ਕਰਨੀ ਸੁਣ ਸੁਣ ਮਨ ਤਨ ਹਰਿਆ।
ਕਰਨੀ ਸੁਣ ਸੁਣ ਮਨ ਤਨ ਹਰਿਆ। ਮੇਰੇ ਸਾਹਿਬ ਸਗਲ ਉਧਾਰਣਾ, ਕਰ ਕਰ ਵੇਖੈ ਕੀਤਾ ਆਪਣਾ। ਜੀ ਅਜੰਤ ਸੋਈ ਹੈ ਜਪਣਾ, ਆਪਣੀ ਕੁਦਰਤ ਆਪੇ ਜਾਣੈ। ਨਦਰੀ ਨਦਰ ਨਿਹਾਲਣਾ, ਸੰਤ ਸਭਾ ਜਹ ਬੈਸਹਿ ਪ੍ਰਭ ਪਾਸੇ।
ਹਾਂ, ਇਹ ਵਿਸਰਾਮ ਜਹ ਪਦ ਤੇ ਲਾਉਣਾ ਹੈ। ਸੰਤ ਸਭਾ ਜਹ, ਸਭਾ ਪੋਲਾ ਹੀ ਬੋਲਣਾ ਹੈ, ਮਜਲਿਸ ਮੰਡਲੀ ਦਾ ਵਾਚਕ ਹੈ। ਸੰਤ ਸਭਾ ਜਹ ਬੈਸਹਿ ਪ੍ਰਭ ਪਾਸੇ।
ਆਨੰਦ ਮੰਗਲ ਹਰ ਚਲਤ ਤਮਾਸੇ, ਗੁਣ ਗਾਵਹਿ ਅਨਹਦ ਧੁਨ ਬਾਣੀ। ਤਹ ਨਾਨਕ ਦਾਸ ਚਿਤਾਰਣਾ, ਆਵਣ ਜਾਣਾ ਸਭ ਚਲਤ ਤੁਮਾਰਾ। ਕਰ ਕਰ ਦੇਖੈ ਖੇਲ ਅਪਾਰਾ, ਆਪ ਉਪਾਏ ਉਪਾਵਣ ਹਾਰਾ। ਆਪਣਾ ਕੀਆ ਪਾਲਣਾ, ਸੁਣ ਸੁਣ ਜੀਵਾ ਸੋਇ ਤੁਮਾਰੀ। ਸਦਾ ਸਦਾ ਜਾਈ ਬਲਿਹਾਰੀ, ਦੁਇ ਕਰ ਜੋੜ ਸਿਮਰੋ ਦਿਨ ਰਾਤੀ।
ਸਿਮਰੋ ਨਹੀਂ ਕਹਿਣਾ, ਸਿਮਰਾਓ।
ਸਿਮਰੋ।
ਦੁਇ ਕਰ ਜੋੜ ਸਿਮਰਉ ਦਿਨ ਰਾਤੀ, ਇੱਥੇ ਵਿਸਰਾਮ ਹੈ।
ਦੁਇ ਕਰ ਜੋੜ ਸਿਮਰਉ ਦਿਨ ਰਾਤੀ, ਮੇਰੇ ਸੁਆਮੀ ਅਗਮ ਅਪਾਰਣਾ। ਤੁਧ ਬਿਨ ਦੂਜੇ ਕਿਸ ਸਾਲਾਹੀ।
ਕੇਸ ਦੂਜੇ ਕੇਸ ਸਾਲਾਹੀ।
ਏਕੋ ਏਕ ਜਪੀ ਮਨ ਮਾਹੀ, ਹੁਕਮ ਬੂਝ ਜਨ ਭਏ ਨਿਹਾਲਾ। ਇਹ ਭਗਤਾ ਕੀ ਘਾਲਣਾ। ਗੁਰ ਉਪਦੇਸ ਜਪੀਐ ਮਨ ਸਾਚਾ, ਗੁਰ ਉਪਦੇਸ RAM ਰੰਗ ਰਾਚਾ। ਗੁਰ ਉਪਦੇਸ ਤੁਟਹਿ ਸਭ ਬੰਧਨ।
ਗੁਰ ਉਪਦੇਸ਼ ਤੁਟਹਿ ਸਭ ਬੰਧਨ, ਤੁਟਹਿ ਉਚਾਰਨ ਕਰਨਾ, ਬੰਧਨ ਭਾਰਾ ਬੋਲਣਾ ਹੈ। ਗੁਰ ਉਪਦੇਸ਼ ਤੁਟਹਿ ਸਭ ਬੰਧਨ।
ਗੁਰ ਉਪਦੇਸ ਤੁਟਹਿ ਸਭ ਬੰਧਨ, ਇਹ ਭਰਮ ਮੋਹ ਪਰ ਜਾਲਣਾ।
ਇਹ ਪਾਠ ਇਕੱਠਾ ਹੀ ਹੈ, ਵਿੱਚ ਥੋੜੀ ਜਿਹੀ ਡੈਸ਼ ਦੇ ਕੇ ਬੋਲਣਾ ਹੈ। ਪਰ ਜਾਲਣਾ, ਪ੍ਰਜਾਲਣਾ ਨਹੀਂ ਕਹਿਣਾ, ਪਰ ਜਾਲਣਾ।
ਜਹ ਰਾਖੈ ਸੋਈ ਸੁਖ ਥਾਨਾ, ਸਹਜੇ ਹੋਏ ਸੋਈ ਭਲ ਮਾਨਾ। ਬਿਨਸੇ ਬੈਰ ਨਾਹੀ ਕੋ ਬੈਰੀ, ਸਭ ਏਕੋ ਹੈ ਭਾਲਣਾ।
ਬਿਨਸੇ ਬੈਰ ਨਾਹੀ ਕੋ ਬੈਰੀ, ਇੱਥੇ ਵਿਸਰਾਮ। ਸਭ ਏਕੋ ਹੈ ਭਾਲਣਾ।
ਡਰ ਚੂਕੇ ਬਿਨਸੇ ਅੰਧਿਆਰੇ।
ਅੰਧਿਆਰੇ।
ਡਰ ਚੂਕੇ ਬਿਨਸੇ ਅੰਧਿਆਰੇ, ਪ੍ਰਗਟ ਭਏ ਪ੍ਰਭ ਪੁਰਖ ਨਿਰਾਰੇ।
ਪ੍ਰਗਟ ਭਏ, ਇੱਥੇ ਵਿਸਰਾਮ ਹੈ। ਪ੍ਰਭ ਪੁਰਖ ਨਿਰਾਰੇ।
ਆਪ ਛੋੜ ਪਏ ਸਰਣਾਈ, ਜਿਸ ਕਾ ਸਾਹ ਤਿਸ ਘਾਲਣਾ। ਐਸਾ ਕੋ ਵਡਭਾਗੀ ਆਇਆ, ਆਠ ਪਹਿਰ ਜਿਨ ਖਸਮ ਧਿਆਇਆ। ਤਿਸ ਜਨ ਕੈ ਸੰਗ ਤਰੈ ਸਭ ਕੋਈ, ਸੋ ਪਰਵਾਰ ਸਧਾਰਣਾ। ਇਹ ਬਖਸ਼ੀਸ ਖਸਮ ਤੇ ਪਾਵਾ, ਆਠ ਪਹਿਰ ਕਰ ਜੋੜ ਧਿਆਵਾ। ਨਾਮ ਜਪੀ ਨਾਮ ਸਹਿਜ ਸਮਾਵਾ, ਨਾਮ ਨਾਨਕ ਮਿਲੈ ਉਚਾਰਣਾ।
ਮਾਰੂ ਮਹੱਲਾ ਪੰਜਵਾ। ਸੂਰਤ ਦੇਖ ਨਾ ਭੂਲ ਗਵਾਰਾ।
ਹਾਂ, ਸੂਰਤ ਦੇਖ, ਇੱਥੇ ਵਿਸਰਾਮ ਹੈ। ਨਾ ਭੂਲ ਗਵਾਰਾ।
ਮਿਥਨ ਮੋਹਾਰਾ ਝੂਠ ਪਸਾਰਾ, ਜਗ ਮਹਿ ਕੋਈ ਰਹਿਣ ਨਾ ਪਾਏ।
ਜਗ ਮਹਿ ਕੋਈ ਰਹਿਣ ਨਾ ਪਾਏ।
ਨਿਹਚਲ ਏਕ ਨਾਰਾਇਣ, ਗੁਰ ਪੂਰੇ ਕੀ ਪਉ ਸਰਣਾਈ। ਮੋਹ ਸੋਗ ਸਭ ਭਰਮ ਮਿਟਾਈ। ਏਕੋ ਮੰਤਰ ਦ੍ਰਿੜਾਏ ਔਖਦ, ਸਚ ਨਾਮ ਰਿਦ ਗਾਇਨਾ। ਜਿਸ ਨਾਮੈ ਕੋ ਤਰਸਹਿ ਬਹੁ ਦੇਵਾ, ਸਗਲ ਭਗਤ ਜਾ ਕੀ ਕਰਦੇ ਸੇਵਾ, ਅਨਾਥਾ ਨਾਥ ਦੀਨ ਦੁਖ ਭੰਜਨ।
ਅਨਾਥਾ ਨਾਥ ਦੀਨ ਦੁਖ ਭੰਜਨ, ਇੱਥੇ ਵਿਸਰਾਮ।
ਅਨਾਥਾ ਨਾਥ ਦੀਨ ਦੁਖ ਭੰਜਨ, ਸੋ ਗੁਰ ਪੂਰੇ ਤੇ ਪਾਇਨਾ। ਹੋਰ ਦੁਆਰਾ ਕੋਇ ਨ ਸੂਝੈ, ਤ੍ਰਿਭਵਨ ਧਾਵੈ ਤਾ ਕਿਛੂ ਨ ਬੂਝੈ। ਸਤਿਗੁਰ ਸਾਹੁ ਭੰਡਾਰ ਨਾਮ।
ਜਿਸ ਸਤਿਗੁਰ ਸਾਹੂ ਭੰਡਾਰ ਨਾਮ ਜਿਸ।
ਸਤਿਗੁਰ ਸਾਹੁ ਭੰਡਾਰ ਨਾਮ ਜਿਸ, ਇਹੋ ਰਤਨ ਤਿਸੈ ਤੇ ਪਾਇਨਾ। ਜਾ ਕੀ ਧੂਰ ਕਰੇ ਪੁਨੀਤਾ।
ਪੁਨੀਤਾ ਔਂਕੜ ਨਾਲ ਹੈ।
ਜਾ ਕੀ ਧੂਰ ਕਰੇ ਪੁਨੀਤਾ।
ਨਹੀਂ, ਪੁਨੀਤਾ, ਪੂ ਦਲੈਂਕੜ ਲੱਗ ਜਾਂਦੇ, ਪੁਨੀਤਾ ਔਂਕੜ ਨਾਲ।
ਜਾ ਕੀ ਧੂਰ ਕਰੇ ਪੁਨੀਤਾ, ਸੁਰ ਨਰ ਦੇਵ ਨ ਪਾਵਹਿ ਮੀਤਾ।
ਹਾਂ, ਸੁਰ ਨਰ ਦੇਵ, ਇੱਥੇ ਵਿਸਰਾਮ ਲਾਉਣਾ ਹੈ। ਨਾ ਪਾਵਹਿ ਮੀਤਾ।
ਸਤਪੁਰਖ ਸਤਿਗੁਰ ਪਰਮੇਸ਼ਰ, ਜਿਸ ਭੇਟਤ ਪਾਰ ਪਰਾਇਣ।
ਭੇਟਤ ਢੱਡਾ ਨਹੀਂ ਲਾਉਣਾ, ਜਿਸ ਭੇਟਤ ਪਾਰ ਪਰਾਇਣ।
ਪਾਰ ਜਾਤ ਲੋੜਹਿ ਮਨ ਪਿਆਰੇ, ਕਾਮ ਧੇਨ ਸੋਹੀ ਦਰਬਾਰੇ। ਤ੍ਰਿਪਤ ਸੰਤੋਖ ਸੇਵਾ ਗੁਰ ਪੂਰੇ, ਨਾਮ ਕਮਾਇ ਰਸਾਇਨਾ। ਗੁਰ ਕੈ ਸ਼ਬਦ ਮਰਹਿ ਪੰਚ ਧਾਤੂ, ਐ ਪਾਰ ਬ੍ਰਹਮ ਹੋਵਹਿ ਨਿਰਮਲਾ ਤੂ।
ਹਾਂ, ਇਹ ਵੱਖਰਾ ਹੀ ਪਾਠ, ਨਿਰਮਲਾਤੂ ਨਹੀਂ ਕਹਿ ਦੇਣਾ, ਇਹ ਪਾਠ ਇਸ ਨੂੰ ਨਿਰਮਲਾਤੂ ਕਹਿ ਜਾਂਦੇ ਨੇ, ਗਲਤ ਪਾਠ ਹੋ ਜਾਂਦਾ। ਭੈ ਪਾਰ ਬ੍ਰਹਮ, ਇੱਥੇ ਵਿਸਰਾਮ ਹੈ। ਹੋਵਹਿ ਨਿਰਮਲਾ ਤੂ।
ਪਾਰਸ ਜਬ ਭੇਟੈ ਗੁਰ ਪੂਰਾ, ਤਾ ਪਾਰਸ ਪਰਸ ਦਿਖਾਇਨਾ। ਕਈ ਬੈਕੁੰਠ ਨਾਹੀ ਲਵੈ ਲਾਗੇ, ਮੁਕਤ
ਭੀ।
ਬਪੁੜੀ ਭੀ ਗਿਆਨੀ ਤਿਆਗੇ। ਏਕੰਕਾਰ ਸਤਿਗੁਰ ਤੇ ਪਾਈਐ, ਹਉ ਬਲ ਬਲ ਗੁਰ ਦਰਸਾਇਨਾ। ਗੁਰ ਕੀ ਸੇਵ ਨਾ ਜਾਣੈ ਕੋਈ, ਗੁਰ ਪਾਰ ਬ੍ਰਹਮ ਅਗੋਚਰ ਸੋਈ। ਜਿਸਨੂੰ ਲਾਇ ਲਏ ਸੋ ਸੇਵਕ,
ਜਿਸ ਨੂੰ ਲਾਏ ਲਏ ਸੋ ਸੇਵਕ।
ਜਿਸ ਵੱਡ ਭਾਗ ਮਥਾਇਨਾ। ਗੁਰ ਕੀ ਮਹਿਮਾ ਵੇਦ ਨਾ ਜਾਣੈ, ਤੁਛ ਮਾਤ।
ਇਹ ਤੁੱਛ ਮਾਤ ਇਕੱਠਾ ਹੀ ਪਾਠ ਸੰਪਰਦਾ ਚ ਕਰਾਇਆ ਜਾਂਦਾ, ਕਸ ਕੇ ਉਚਾਰਨ ਕਰਨਾ। ਤੁੱਛ ਮਾਤ, ਇੱਥੇ ਵਿਸਰਾਮ ਹੈ। ਸੁਣ ਸੁਣ ਵਖਾਣ ਹੈ।
ਤੁਛ ਮਾਤ ਸੁਣ ਸੁਣ ਵਖਾਣਹਿ, ਪਰ ਬ੍ਰਹਮ ਅਪਰੰਪਰ ਸਤਿਗੁਰ। ਜਿਸ ਸਿਮਰਤ ਮਨ ਸੀਤ ਲਾਇਨਾ।
ਜਿਸ ਸਿਮਰਤ ਮਨ ਸੀਤ ਲਾਇਣਾ।
ਜਾ ਕੀ ਸੋਏ ਸੁਣੀ ਮਨ ਜੀਵੈ।
ਜਾ ਕੀ ਸੋਇ ਸੁਣੀ, ਇੱਥੇ ਵਿਸਰਾਮ ਲਾਉਣਾ ਹੈ।
ਜਾ ਕੀ ਸੋਏ ਸੁਣੀ ਮਨ ਜੀਵੈ, ਹਿਰਦੈ ਵਸੈ ਤਾ ਠੰਡਾ ਥੀਵੈ। ਗੁਰ ਮੁਖੋ ਅਲਾਏ ਤਾ ਸੋਭਾ ਪਾਏ।
ਗੁਰ ਮੁਖੋ ਅਲਾਏ ਤਾ ਸੋਭਾ ਪਾਏ, ਇੱਥੇ ਵਿਸਰਾਮ ਹੈ।
ਤਿਸ ਜਾਮ ਕੈ ਪੰਥ ਨ ਪਾਇਣਾ, ਸੰਤਨ ਕੀ ਸਰਣਾਈ ਪੜਿਆ।
ਸੰਤਨ ਕੀ ਸਰਣਾਈ ਪੜਿਆ, ਪੜਿਆ ਪੋਲਾ ਬੋਲਣਾ ਹੈ।
ਪੜਿਆ। ਸੰਤਨ ਕੀ ਸਰਣਾਈ ਪੜਿਆ, ਜੀਉ ਪ੍ਰਾਨ ਧਨ ਆਗੈ ਧਰਿਆ। ਸੇਵਾ ਸੁਰਤ ਨਾ ਜਾਣਾ ਕਾਈ, ਤੁਮ ਕਰਹੁ ਦਇਆ ਕਿਰਮਾਇਨਾ।
ਕਿਰਮਾਇਣਾ।
ਸੇਵਾ ਸੁਰਤ ਨਾ ਜਾਣਾ ਕਾਈ, ਤੁਮ ਕਰਹੁ ਦਇਆ ਕਿਰਮਾਇਣਾ। ਨਿਰਗੁਣ ਕੋ ਸੰਗ ਲੇਹੁ ਰਲਾਏ, ਕਰ ਕਿਰਪਾ ਮੋਹਿ ਟਹਿਲੈ ਲਾਏ। ਪੱਖਾ ਫੇਰੋ ਪੀਸੋ ਸੰਤ ਆਗੈ, ਚਰਨ ਧੋਇ ਸੁਖ ਪਾਇਣਾ। ਬਹੁਤ ਦੁਆਰੇ ਭ੍ਰਮ ਭ੍ਰਮ ਆਇਆ, ਤੁਮਰੀ ਕਿਰਪਾ ਤੇ ਤੁਮ ਸਰਣ ਆਇਆ। ਸਦਾ ਸਦਾ ਸੰਤਹ ਸੰਗ ਰਾਖਹੁ, ਏਹੁ ਨਾਮ ਦਾਨ ਦੇਵਾਇਣਾ। ਭਏ ਕਿਰਪਾਲ ਗੁਸਾਈ ਮੇਰੇ, ਦਰਸ਼ਨ ਪਾਇਆ ਸਤਿਗੁਰ ਪੂਰੇ। ਸੂਖ ਸਹਿਜ ਸਦਾ ਆਨੰਦਾ, ਨਾਨਕ ਦਾਸ ਦਸਾਇਣਾ।